ਗੁਰਵਰ ਅਕਾਲ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੇਂ ਵਲੌਗ, ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਜਾਣ ਦੀ ਤਿਆਰੀ 'ਚ ਹਾਂ ਜੀ। ਅੱਜ ਆਪਾਂ ਜਾਣਾ ਭੈਣ ਲਵੇ, ਨਾਭੇ ਲਵੇ, ਤੇ ਉੱਥੇ ਇੱਕ ਦੋ ਜਗ੍ਹਾ ਨੇਗੀਆਂ ਦੇਖਣ ਵਾਲੀਆਂ, ਤੇ ਨਾਲੇ ਉਹ ਦੇਖ ਕੇ ਆਵਾਂਗੇ ਤੇ ਨਾਲੇ ਤੁਸੀਂ ਵੀ ਦੇਖ ਲਿਓ। ਅੱਜ ਛੁੱਟੀ ਸੀ, ਹੋਰ ਕੋਈ ਸਲਾਹ ਹੈ ਹੀ ਨਹੀਂ ਸੀਗੀ, ਕੰਮ ਕੋਈ ਹੈ ਨਹੀਂ ਸੀ, ਤੇ ਚਲੋ ਸੋਚਿਆ ਵੀ ਚਲੋ ਨਾਲੇ ਘੁੰਮ ਆਵਾਂਗੇ ਤੇ ਨਾਲੇ ਭੈਣ ਹੋਰਾਂ ਨੂੰ ਮਿਲ ਆਵਾਂਗੇ। ਤੇ ਬਾਕੀ ਗੱਲਾਂ ਬਾਤਾਂ, ਹੁਣ ਬਸ ਉੱਠੇ ਆ, ਚਾਹ ਚੂਹ ਪੀਤੀ ਆ ਹਲੇ, ਚਾਹ ਪੀ ਕੇ ਬਸ ਹੁਣ ਤਿਆਰ ਹੋ ਕੇ ਫਿਰ ਚੱਲਦੇ ਆਂ ਭੈਣ ਹੋਰਾਂ ਲਵੇ। ਤੇ ਆਪਾਂ ਜੀ ਹੁਣ ਚੱਲ ਪਏ ਤੇ ਇੱਥੋਂ ਨਿਕਲਦੇ ਹਾਂ ਹੁਣ ਬਾਹਰ ਨੂੰ, ਤੇ ਜਾ ਕੇ ਦੇਖਦੇ ਹਾਂ ਬਾਕੀ ਰਸਤੇ 'ਚ ਕੀ ਕੁਛ ਆਉਂਦਾ। ਠੀਕ ਹੈ ਨਾ? ਸ਼ਾਮ ਦੇ 6 ਵੱਜ ਚੁੱਕੇ ਆ ਤੇ ਹੁਣ ਆਪਾਂ ਚੱਲਾਂਗੇ ਗੁਰਦੁਆਰਾ ਨੌਵੇਂ ਪਾਤਸ਼ਾਹੀ ਦੇ ਦਰਸ਼ਨ ਕਰਨ। ਔਰ ਇਹ ਕੈਦੋਪੁਰ ਲਵੇ ਪਿੰਡ ਆ ਤੇ ਗੁਰਦੁਆਰਾ ਕੈਦੋਪੁਰ ਚ ਆ, ਵੱਸਦਾ ਕਿਸੇ ਹੋਰ ਪਿੰਡ ਦਾ, ਧਨੇੜੇ ਪਿੰਡ ਦਾ। ਤੇ ਹੁਣ ਆਪਾਂ ਉੱਥੇ ਚੱਲਦੇ ਆਂ ਤੇ ਦਰਸ਼ਨ ਕਰਦੇ, ਨਾਲੇ ਤੁਸੀਂ ਵੀ ਕਰਿਓ। ਤੇ ਗੁਰਦੁਆਰਾ ਨੌਵੇਂ ਪਾਤਸ਼ਾਹੀ ਇਤਿਹਾਸਕ ਗੁਰਦੁਆਰਾ, ਤੇ ਚੱਲਦੇ ਆਂ ਫਿਰ ਆਪਾਂ। ਜਾਣ ਲਈ ਗੱਡੀ ਆਪਣੀ ਤਿਆਰ ਆ ਤੇ ਇੱਥੋਂ ਹੈ 1 ਕਿਲੋਮੀਟਰ ਹੋਣਾ, ਇੱਕ ਤੋਂ ਵੀ ਘੱਟ ਹੀ ਆ। ਤੇ ਆਪਾਂ ਜਾਵਾਂਗੇ ਇਹ ਵਾਲੀ ਗੱਡੀ ਤੇ ਆਪਣੀ ਤੇ। ਇਹ ਨਵੀਂ ਕਢਾਈ ਸੀਗੀ ਤੇ ਚੱਲਦੇ ਆਂ, ਨਾਲੇ ਇਹਦਾ ਵੀ ਫੇਰਾ ਪਵਾ ਕੇ ਲਿਆਉਣੇ ਹੈਗੇ। ਚਲੋ ਜੀ ਫਿਰ। ਚਲੋ ਭਾਈ ਬੈਠੀਏ। ਚਲੋ ਜੀ।
ਲਓ ਜੀ, ਇਹ ਵਾਲਾ, ਇਹ ਇਧਰੋਂ ਮੇਨ ਗੇਟ ਆ ਗਿਆ। ਠੀਕ ਹੈ, ਉਹ ਸਾਹਮਣੇ ਦਰਬਾਰ ਸਾਹਿਬ ਹੈ। ਤੇ ਇਧਰੋਂ ਇਹ ਵਾਲੇ ਇਹ ਕਮਰੇ ਹੋਣੇ ਆ ਨਾ ਰਹਿਣ ਵਾਸਤੇ, ਇਹ ਕਮਰੇ ਆ। ਤੇ ਬਾਕੀ ਸਾਹਮਣੇ, ਹਾਂ, ਸਾਹਮਣੇ ਦਰਬਾਰ ਸਾਹਿਬ ਆ ਗਿਆ। ਆਹ ਛੋਟਾ ਪਾਰਕ ਆ ਗਿਆ ਵਿੱਚ। ਤੇ ਲਓ ਜੀ, gurudwara sahib ਅੰਦਰ ਪਹੁੰਚ ਗਏ। ਤੇ ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਗੁਰਦੁਆਰਾ ਗੁਰੂਸਰ ਸਾਹਿਬ ਪਾਤਸ਼ਾਹੀ ਨੌਵੀਂ। ਇੱਧਰ ਆ ਗਿਆ ਲੰਗਰ ਹਾਲ ਦੇ ਕੁਛ ਜੋ ਲੱਕੜਾਂ ਵਗੈਰਾ, ਪਾਥੀਆਂ ਵਗੈਰਾ ਉਹ ਪਈਆਂ। ਸਾਹਮਣੇ ਦਰਬਾਰ ਸਾਹਿਬ। ਹਾਂਜੀ, ਤੇ ਇਹ ਰਿਹਾ ਇਤਿਹਾਸ, ਇਹ ਤੁਸੀਂ ਇਤਿਹਾਸ ਪੜ੍ਹ ਸਕਦੇ ਹੋ। ਇਹ gurudwara sahib ਨੂੰ shri guru teg bahadur sahib ji ਨੌਵੇਂ ਪਾਤਸ਼ਾਹੀ ਦੀ ਚਰਨ ਛੋਹ ਪ੍ਰਾਪਤ ਹੈ। ਇਸ ਸਥਾਨ ਤੇ ਗੁਰੂ ਜੀ ਨੇ ਪਿੰਡ ਸਿਬੜੋਂ ਤੋਂ ਪਹੁੰਚੇ ਤੇ ਇਸ ਟੋਬੇ ਦੇ ਕੰਢੇ ਤੇ ਥੜੇ ਤੇ ਇੱਕ ਰਾਤ ਵਿਸ਼ਰਾਮ ਕੀਤਾ। ਅੰਮ੍ਰਿਤ ਵੇਲੇ ਇਸ਼ਨਾਨ ਕੀਤਾ ਤੇ ਆਪਣੀ ਦਾਤਣ ਇਸ ਥਾਂ ਤੇ ਲਗਾ ਦਿੱਤੀ, ਜੋ ਕਿ ਅੱਜ ਵੀ ਕਿੱਕਰ ਦੇ ਰੂਪ ਵਿੱਚ ਮੌਜੂਦ ਹੈ। ਇਹ ਟੋਬਾ ਜਿਹੜਾ ਕਿ ਗੁਰੂਸਰ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਤੇ ਤੁਸੀਂ ਸਕਰੀਨਸ਼ਾਟ ਵੀ ਲੈ ਸਕਦੇ ਹੋ ਤੇ ਵੀਡੀਓ ਨੂੰ ਪੌਜ਼ ਕਰਕੇ ਸਾਰਾ ਪੜ੍ਹ ਸਕਦੇ ਹੋ ਇਤਿਹਾਸ। ਤੇ ਬਾਕੀ ਇਤਿਹਾਸ ਇੱਥੇ ਐਵੇਂ ਆ ਕਿ ਗੁਰੂ ਤੇਗ ਬਹਾਦਰ ਜੀ ਜਦੋਂ ਇੱਥੇ ਆ ਰਹੇ ਸੀ, ਰਸਤੇ ਵਿੱਚੋਂ ਕਿਸੇ ਕਿਸਾਨ ਤੋਂ ਉਹਨਾਂ ਦੇ ਨਾਲ ਜੋ ਸਿੱਖ ਸੀ, ਉਹਨਾਂ ਨੇ ਕਿਸੇ ਕਿਸਾਨ ਤੋਂ ਪੁੱਛ ਕੇ ਕੁਝ ਗੰਨੇ ਪੱਟਣ ਦੀ ਜੋ ਆਗਿਆ ਲਈ, ਤੇ ਗੰਨੇ ਪੱਟਣ ਦੀ ਆਗਿਆ ਦੇ ਦੌਰਾਨ ਉਹ ਸਿੱਖਾਂ ਨੇ ਕੁਝ ਗੰਨੇ ਜ਼ਿਆਦਾ ਪੁੱਟ ਲਏ, ਤੇ ਜ਼ਿਆਦਾ ਪੁੱਟਣ ਦੇ ਨਾਲ ਜੋ ਕਿਸਾਨ ਸੀ ਉਸ ਨੂੰ ਗੁੱਸਾ ਆਇਆ, ਜ਼ਿਆਦਾ ਇਹਨਾਂ ਨੇ ਨੁਕਸਾਨ ਕਰ ਦਿੱਤਾ। ਤੇ ਉਹ ਜੋ ਸਿੱਖ ਸੀ ਉਹ ਗੁਰੂ ਸਾਹਿਬ ਜੀ ਲਵੇ ਆਏ ਤੇ ਉਹਨਾਂ ਨੇ ਆ ਕੇ ਗੁਰੂ ਸਾਹਿਬ ਜੀ ਨਾਲ ਵਾਰਤਾਲਾਪ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਜੋ ਕਿਸਾਨ ਹੈ ਉਹ ਗੁੱਸਾ ਹੋ ਗਿਆ ਹੈ ਤੇ ਜੋ ਗੰਨੇ ਦੀ ਫਸਲ ਸੀ ਉਸ ਨੂੰ ਅੱਗ ਲੱਗ ਗਈ ਸੀ, ਕਿਉਂਕਿ ਉਹ ਕਿਸਾਨ ਨੇ ਜੋ ਗੁਰੂ ਸਾਹਿਬ ਜੀ ਨੂੰ ਕੁਝ ਮਾੜਾ ਬੋਲਿਆ ਹੋਣਾ ਤੇ ਉਹ ਗੰਨੇ ਦੀ ਫਸਲ ਸਾਰੀ ਮੱਚ ਗਈ, ਜਲ ਗਈ।
ਤੇ ਉਹਦੇ ਨਾਲ ਉਹਨਾਂ ਨੇ ਆ ਕੇ ਜਦੋਂ ਦੱਸਿਆ ਗੁਰੂ ਸਾਹਿਬ ਦੇ ਨਾਲ ਜੋ ਸਿੱਖ ਸੀ, ਤਾਂ ਗੁਰੂ ਸਾਹਿਬ ਜੀ ਨੇ ਕਿਹਾ ਕਿ ਤੁਸੀਂ ਦੁਬਾਰਾ ਜਾਓ, ਉਸ ਫਸਲ ਨੂੰ ਦੇਖੋ ਤੇ ਫਸਲ ਲਵੇ ਜਾ ਕੇ ਕਿ ਉਹ ਜੋ ਗੰਨੇ ਹੋਣਗੇ ਉਹ ਪਹਿਲਾਂ ਨਾਲੋਂ ਜ਼ਿਆਦਾ ਮਿੱਠੇ ਹੋਣਗੇ। ਤੇ ਉੱਥੇ ਗਏ ਤੇ ਉਹਨਾਂ ਨੇ ਦੇਖਿਆ ਤੇ ਉਹ ਗੰਨੇ ਪਹਿਲਾਂ ਨਾਲੋਂ ਵੱਧ ਮਿੱਠੇ ਨਿਕਲੇ ਤੇ ਫਸਲ ਵੀ ਸਹੀ ਸਲਾਮਤ ਬਚ ਗਈ। ਓਏ, ਖਾ ਲਓ, ਖਾ ਲਓ, ਖਾ ਲਓ, ਖਾ ਲਓ। ਚੱਕ ਦੋ ਕੰਮ ਨੂੰ, ਚੱਕ ਦੋ, ਚੱਕ ਦੋ।
ਮੇਰੇ ਤਾਂ ਨਹੀਂ ਚੱਕਿਆ ਜਾਂਦਾ, ਤਾਂ ਫਿਰ ਵੀ ਉਹਦੇ ਨਾਲ ਕਿਤੇ ਆ ਬਾਥਰੂਮ ਕਰ ਲੈਣਾ।
ਇੱਧਰ ਲੰਗਰ ਹਾਲ ਆ ਗਈ ਸਾਹਮਣੇ, ਇੱਧਰ ਆ ਗਿਆ ਲੰਗਰ ਹਾਲ। ਤੇ ਲੰਗਰ ਹਾਲ ਫਿਰ ਆਪਾਂ ਉੱਪਰ ਦੀ ਆਣਾ ਇੱਧਰ ਘੁੰਮ ਕੇ। ਤੇ ਪਹਿਲਾਂ ਆਪਾਂ ਚੱਲਦੇ ਹਾਂ ਇੱਧਰ ਸਰੋਵਰ ਕਨੀ, ਜਿੱਧਰ ਦਾਤਨ ਗੱਡੀ ਹੋਈ ਆ। ਪਹਿਲਾਂ ਆਪਾਂ ਉੱਧਰ ਚੱਲ ਕੇ ਆਈਏ। ਚਲੋ, ਇੱਧਰ ਉੱਪਰ ਦੀ ਚੱਲਦੇ ਆ ਨਾ।
ਇਹਨੂੰ ਫੜਾ।
ਇੱਧਰ ਮਸ਼ੀਨਰੀ ਖੜੀ ਆ, ਜੋ ਵੀ ਕੰਮ ਲੈਂਦੇ ਹੋਣੇ ਆ। ਇੱਧਰ ਆ ਗਿਆ ਅੱਗੇ ਸਰੋਵਰ। ਨਹੀਂ ਹੋ ਰਹੀ। ਤੇ ਇਹ ਆ ਗਈ ਜੀ ਉਹ ਕਿੱਕਰ, ਜਿਹੜੀ ਕਿ ਗੁਰੂ ਤੇਗ ਬਹਾਦਰ ਜੀ ਨੇ ਦਾਤਣ ਕਰਕੇ ਗੱਡੀ ਸੀ। ਇੱਥੇ ਗੁਰੂ ਤੇਗ ਬਹਾਦਰ ਜੀ ਇੱਕ ਰਾਤ ਰਹੇ ਸੀਗੇ ਤੇ ਜਦੋਂ ਆਪਣੇ ਇੱਧਰੋਂ ਉਦਾਸੀ ਦੌਰਾਨ ਉਰੋਂ ਦੀ ਲੰਘ ਰਹੇ ਸੀ ਤਾਂ ਉਹ ਉਰੇ ਇੱਕ ਰਾਤ ਰੁਕੇ ਸੀ। ਤੇ ਇੱਥੇ ਸਰੋਵਰ ਬਣਾਇਆ ਹੋਇਆ, ਸਰੋਵਰ ਚੱਲਦੇ ਆ। ਸ਼ਾਇਦ ਮੈਨੂੰ ਲੱਗਦਾ ਸੁੱਕਾ ਹੀ ਆ ਹਲੇ, ਪਾਣੀ ਹੈ ਨਹੀਂ। ਪਾਣੀ ਹੈ ਨੀਗਾ ਤੇ ਸਰੋਵਰ ਸੁੱਕਾ ਪਿਆ। ਤੇ ਇੱਧਰ ਇਹ ਆ ਗਈ ਉਹ ਕਿੱਕਰ, ਜੋ ਕਿ ਇਤਿਹਾਸਿਕ ਗੁਰਦੁਆਰਾ ਨੌਵੇਂ ਪਾਤਸ਼ਾਹੀ ਦਰਬਾਰ ਸਾਹਿਬ ਪਹਿਲਾਂ ਉਰੇ ਕਹਿੰਦੇ ਆ ਵੀ ਇੱਥੇ ਸੀ, ਤੇ ਹੁਣ ਦਰਬਾਰ ਸਾਹਿਬ ਉਧਰ। ਪਹਿਲਾਂ ਉਰਾਂ ਸੀਗਾ ਆਹ ਜਗ੍ਹਾ ਤੇ। ਅੱਛਾ, ਪਹਿਲਾਂ ਇਹ ਜਗ੍ਹਾ ਸੀ, ਉੱਪਰ ਸੀਗਾ ਦਰਬਾਰ ਸਾਹਿਬ। ਹੁਣ ਦਰਬਾਰ ਸਾਹਿਬ ਥੋੜਾ ਉਧਰ ਕਰਤਾ ਤੇ ਉਧਰ ਪਰਾਂ ਉਹ ਦਰਬਾਰ ਸਾਹਿਬ ਦੇ ਦੂਸਰੇ ਪਾਸੇ ਉਧਰ ਲੰਗਰ ਹਾਲ, ਤੇ ਇਧਰੋਂ ਨਿਸ਼ਾਨ ਸਾਹਿਬ ਦੇ ਜਿੱਧਰੋਂ ਟੈਂਕੀ ਆ, ਉਧਰ ਮੇਨ ਗੇਟ ਆ ਗਿਆ।
ਮੇਨ ਗੇਟ ਦੇ ਸਾਹਮਣੇ।
ਤੇ ਆਹ ਹੁਣ ਨਵੀਂ ਬਣਾਈ ਹੈ, ਪਹਿਲਾਂ ਉਹ ਤਾਂ ਕਮਰੇ ਦੇ, ਉਹ ਲੰਗਰ ਹਾਲ ਹੁੰਦਾ ਸੀ ਪਹਿਲਾਂ ਪੁਰਾਣਾ।
ਕਿਹੜਾ ਮਤਲਬ ਆਹ ਜਿਹੜੇ ਕਮਰੇ ਆ, ਇਹ ਲੰਗਰ ਹਾਲ ਸੀ?
ਇੱਥੇ ਦੋ ਦੋ ਤਿੰਨ ਕਮਰੇ ਸੀ, ਬਾਕੀ ਲੰਗਰ ਹਾਲ ਸੀ। ਉੱਧਰ ਸਾਰਾ ਸੈੱਟ ਸੁੱਟ ਪਾਇਆ ਹੋਇਆ ਸੀ।
ਅੱਛਾ, ਤੇ ਫਿਰ ਇਹ ਢਹਿ ਗਏ?
ਹਾਂ।
ਮੀਂਹ ਨਾਲ?
ਮੀਂਹ ਨਾਲ ਢਹਿ ਗਈ ਕੰਧ, ਫਿਰ ਇਹ ਸਾਰਾ ਨਵਾਂ ਬਣਾਇਆ।
ਅੱਛਾ, ਫਿਰ ਇਹ ਹੁਣ ਆਹ ਹੁਣ ਸੰਭਾਲ ਕਰਨਾ, ਪਹਿਲਾਂ ਸੰਭਾਲ ਹੈ ਨਹੀਂ ਹੈ ਨਾ ਵੈਸੇ?
ਸੰਭਾਲ ਤਾਂ
ਸੰਭਾਲ ਹੁਣ ਵੀ ਬਸ ਆਹ ਇਕੱਲਾ ਇੱਕ ਥੜਾ ਬਣਾਇਆ ਤੇ ਆਹ ਦਰਬਾਰ ਸਾਹਿਬ ਦੀ ਇਹ ਉਹ ਜਗ੍ਹਾ। ਉਰੇ ਦਰਬਾਰ ਸਾਹਿਬ ਸੀ ਪਹਿਲਾਂ, ਇਹ ਦਰਬਾਰ ਸਾਹਿਬ ਸੀ ਤੇ ਇਹ ਦਰਬਾਰ ਸਾਹਿਬ ਵਾਲਾ ਉਹ ਥੜਾ ਆ ਗਿਆ ਤੇ ਇਹਦੀ ਵੀ ਸੰਭਾਲ ਹੁਣ ਹੈ ਨਹੀਂ, ਸੰਭਾਲ ਉਰੇ ਬਹੁਤ ਘੱਟ ਹੈ ਜਿਹੜੇ ਹਿਸਾਬ ਨਾਲ ਇਤਿਹਾਸਿਕ ਸਥਾਨ ਆ। ਤੇ ਆਪਣੇ ਇਹੀ ਕਮੀਆਂ ਬਸ ਥੋੜੀਆਂ ਜੋ ਰਹਿ ਰਹੀਆਂ ਨੇ ਕਿ ਸੰਭਾਲ ਨਹੀਂ ਕਰਦੇ, ਜੋ ਸਿੱਖੀ ਵੱਲ ਲੋਕ ਘੱਟ ਆ ਰਹੇ ਆ ਜਾਂ ਘੱਟ ਧਿਆਨ ਦੇ ਰਹੇ ਆ। ਇੰਨਾ ਇਤਿਹਾਸਿਕ ਸਥਾਨ ਹੋਣ ਦੇ ਬਾਵਜੂਦ। ਹੁਣ 6:30 ਵਜੇ ਦਾ ਟਾਈਮ ਹੋ ਰਿਹਾ ਤੇ ਹਾਲੇ ਤੁਸੀਂ ਅੰਦਰ ਦੇਖ ਕੇ ਆਏ ਹੋ ਤੇ ਹਾਲੇ ਤੱਕ ਜੋ ਬਾਣੀ ਵੀ ਨਹੀਂ ਪੜ੍ਹੀ ਜਾ ਰਹੀ, ਸ਼ਾਇਦ ਲੇਟ ਪੜ੍ਹਦੇ ਹੋਣੇ ਆ ਜਾਂ ਤਾਂ। ਤੇ ਬਾਕੀ ਇਤਿਹਾਸਿਕ ਸਥਾਨਾਂ ਤੇ ਆਪਾਂ ਦੇਖਦੇ ਹਾਂ ਅਕਸਰ ਕਿ ਬਾਣੀ ਚੱਲਦੀ ਰਹਿੰਦੀ ਹੈ ਤੇ ਟਾਈਮ ਬਹੁਤ ਹੋ ਗਿਆ, ਫਿਰ ਵੀ ਹਾਲੇ ਤੱਕ ਬਾਣੀ ਨਹੀਂ ਪੜ੍ਹੀ ਜਾ ਰਹੀ, ਜਾਂ ਤਾਂ ਕਾਰਨ ਕਿ ਉਰੇ ਲੋਕ ਘੱਟ ਆਂਗੇ। ਸੋ ਪੰਜਾਬ ਚ ਲੋਕਾਂ ਦੀ ਤਾਂ ਕੀ ਕਮੀ ਹੋਣੀ ਚਾਹੀਦੀ ਆ। ਤੇ ਇਧਰੋਂ ਚਲੋ ਚੱਲਦੇ ਆਪਾਂ, ਇੰਨੀਆਂ ਗੱਲਾਂ 'ਚ ਆਪਾਂ ਨਹੀਂ ਧਿਆਨ ਦੇਣਾ। ਤੇ ਇੱਧਰ ਆ ਗਿਆ ਲੰਗਰ ਹਾਲ ਅੱਗੇ। ਤੇ ਪਹਿਲਾਂ ਕਹਿ ਰਹੇ ਆਂਗੇ ਕਿ ਇੱਧਰ ਉਰੇ ਕਮਰੇ ਹੁੰਦੇ ਸੀ ਆਹ ਜਗ੍ਹਾ ਤੇ, ਇਹ ਮੀਂਹ ਦੇ ਕਾਰਨ ਆਹ ਜਗ੍ਹਾ ਤੇ ਸਾਰੇ ਕਮਰੇ ਸੀ, ਮੀਂਹ ਦੇ ਕਾਰਨ ਜੋ ਗਿਰ ਗਈ ਕੰਧ ਤੇ ਹੁਣ ਇਹ ਚੱਕ ਦਿੱਤੇ ਤੇ ਫਿਰ ਹੁਣ ਇੱਧਰ ਕਰ ਦਿੱਤਾ ਲੰਗਰ ਹਾਲ। ਹੁਣ ਤਾਂ ਕੀ ਕਾਫੀ ਸਮਾਂ ਹੋ ਗਿਆ, ਵੈਸੇ ਤਾਂ ਕਾਫੀ ਸਾਲ ਹੋ ਗਏ, ਪੁਰਾਣੀ ਗੱਲ ਆ ਜੋ ਪਹਿਲਾਂ ਉੱਧਰ ਹੁੰਦਾ ਸੀ ਸਥਾਨ, ਹੁਣ ਤਾਂ ਕਾਫੀ ਹੋ ਗਿਆ। ਇੱਕ ਗੇਟ ਇੱਧਰੋਂ ਆ ਜਾਂਦਾ, ਇਹ ਬੈਕ ਸਾਈਡ ਤੋਂ ਗੇਟ ਆ ਰਿਹਾ ਜਿਹੜਾ, ਇਹ ਉਹ ਵਾਲਾ ਗੇਟ ਆ। ਆਪਾਂ ਆਏ ਇੱਧਰੋਂ ਹੀ ਆ ਤੇ ਆਏ ਆਪਾਂ ਇੱਧਰੋਂ ਆ ਸਾਹਮਣੇ ਤੋਂ, ਆਪਾਂ ਇੱਧਰੋਂ ਸਾਹਮਣੇ ਤੋਂ ਆਏ ਆ। ਆਪਾਂ ਆਏ ਆ ਉਹ ਵਾਲੀ ਸੜਕ ਜਿੱਧਰੋਂ ਬਾਈ ਉਹ ਮੋਟਰਸਾਈਕਲ ਜਾ ਰਿਹਾ ਤੇ ਆਪਾਂ ਉਧਰੋਂ ਮੇਨ ਗੇਟ ਉੱਪਰ ਦੀ ਆਏ ਘੁੰਮ ਕੇ, ਇਹ ਵਾਲਾ ਸਾਹਮਣੇ ਇਹ ਗੇਟ ਬੈਕ ਸਾਈਡ ਤੋਂ ਆ ਜਾਂਦਾ। ਤੇ ਇੱਧਰੋਂ ਆ ਗਿਆ ਸਥਾਨ, ਦੀਵਾਨ ਹਾਲ ਆ ਗਿਆ ਸਾਹਮਣੇ ਇਹ ਗੇਟ ਤੋਂ, ਤੇ ਇੱਧਰੋਂ ਬਰਤਨ ਵਗੈਰਾ ਧੋਣ ਨੂੰ ਬਣਾਇਆ ਹੋਇਆ।
ਤੇ ਬਾਕੀ ਇੱਧਰ ਆ ਗਿਆ ਲੰਗਰ ਹਾਲ, ਇੱਧਰ ਸ਼ਾਇਦ ਬਾਬਾ ਜੀ ਦੇ ਕਮਰੇ ਹੋਣੇ ਆ, ਇੱਥੇ ਰਹਿੰਦੇ ਹੋਣੇ ਆ। ਤੇ ਬਾਬਾ ਜੀ ਨਾਲ ਗੱਲਬਾਤ ਕੀਤੀ ਆ ਤੇ ਇਹ ਬਾਬਾ ਜੀ ਕਹਿੰਦੇ ਨਵੇਂ ਆਏ ਆ ਫਿਲਹਾਲ, ਤੇ ਇਹਨਾਂ ਨੂੰ ਇੰਨੀ ਜਾਣਕਾਰੀ ਨਹੀਂ ਹਲੇ। ਬਸ ਉਹੀ ਜਾਣਕਾਰੀ ਆ, ਮਤਲਬ ਜੋ ਦੱਸਿਆ ਕਿ ਇਤਿਹਾਸਿਕ ਸਥਾਨ ਆ ਕਿ ਗੁਰੂ ਤੇਗ ਬਹਾਦਰ ਜੀ ਜੋ ਇੱਕ ਰਾਤ ਉਰੇ ਠਹਿਰੇ ਸੀਗੇ, ਤੇ ਇਤਿਹਾਸ ਜੋ ਕਿ ਇੱਕ ਰਾਤ ਠਹਿਰੇ ਤੇ ਸੁਬਾਹ ਉੱਠ ਕੇ ਜੋ ਦਾਤਣ ਕੀਤੀ ਤੇ ਦਾਤਣ ਉੱਥੇ ਗੁਰੂ ਸਾਹਿਬ ਜੀ ਨੇ ਗੱਡ ਦਿੱਤੀ ਉਹ, ਤੇ ਉਹ ਦਾਤਣ ਹਰੀ ਹੋ ਗਈ, ਉਹ ਜੋ ਆਪਾਂ ਕਿੱਕਰ ਦੇਖ ਕੇ ਆਏ ਆ। ਤੇ ਬਾਕੀ ਇਤਿਹਾਸ ਤੁਸੀਂ ਇੱਕ ਵਾਰ ਫਿਰ ਦੇਖ ਲਓ, ਜੇ ਪੜ੍ਹਨਾ ਚਾਹੋ, ਪੜ੍ਹਨਾ ਚਾਹੋ ਨਹੀਂ ਹੁੰਦਾ, ਪੜ੍ਹ ਲਿਆ ਕਰੋ, ਕਿਉਂਕਿ ਇਤਿਹਾਸ ਜੋ ਹੁੰਦਾ ਹੈ, ਇਤਿਹਾਸ ਆਪਣਾ ਯਾਦ ਰੱਖਣਾ ਚਾਹੀਦਾ, ਮਿਟਦਾ ਜਾਂਦਾ ਇਤਿਹਾਸ। ਤੇ ਚਲੋ ਚੱਲਦੇ ਹਾਂ ਜੀ ਹੁਣ ਆਪਾਂ, ਦਰਸ਼ਨ ਕਰ ਲਓ ਇੱਕ ਵਾਰ ਫੇਰ ਤੋਂ। ਫੋਨ ਹਲਦਾ। ਗੱਡੀ ਜਾਂਦੀ ਏ ਛਲਾਂਗਾਂ ਮਾਰਦੀ।
ਦੇਖ ਲਈ ਹੋਈ ਚੀਜ਼।
ਤੇ ਗੁਰੂ ਘਰ ਆਪਾਂ ਦਰਸ਼ਨ ਕਰਕੇ ਆ ਗਏ ਤੇ ਹੁਣ ਆਪਾਂ ਜਾ ਰਹੇ ਸੀਗੇ ਬਾਜ਼ਾਰ ਤੇ ਸਬਜ਼ੀ ਸੁਬਜ਼ੀ ਲੈ ਕੇ ਆਉਣੇ ਆ, ਦਾਲ ਸਬਜ਼ੀ ਕੀ ਬਣਾਉਣੀ ਆ ਦੇਖਦੇ ਆ। ਤੇ ਹੁਣ ਚੱਲਦੇ ਆਂ ਜੀ ਬਾਜ਼ਾਰ ਨੂੰ ਤੇ ਦਰਸ਼ਨ ਤੁਹਾਨੂੰ ਕਰ ਹੀ ਲਏ। ਚਲੋ ਜੀ, ਟਾਈਮ ਹੋ ਗਿਆ ਇਸ ਵੇਲੇ 7 ਵਜੇ ਦਾ।
ਦੋ ਮਗਰ ਥੱਲੇ ਨੂੰ, ਬਾਕੀ ਉੱਪਰ ਨੂੰ।
ਤੇ ਕਿਵੇਂ?
ਦੋ ਤਾਂ ਥੱਲੇ ਨੂੰ ਪੈਂਦੇ ਨੇ।
ਤੇ ਚਲੋ ਜੀ, ਇਸ ਦੇ ਨਾਲ ਹੀ ਵੀਡੀਓ ਸਮਾਪਤ ਕਰਦੇ ਹਾਂ। ਉਮੀਦ ਆ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊ। ਹੋਰ ਆਪਾਂ ਅੱਜ ਕਿਤੇ ਗਏ ਨਹੀਂ, ਬਸ ਅੱਜ ਆਪਾਂ ਉਰੇ ਆਏ ਸੀਗੇ ਨਾਭੇ ਤੇ ਇੱਥੋਂ ਬਸ ਆਪਾਂ ਗੁਰੂ ਘਰ ਹੀ ਜਾ ਕੇ ਆਏ ਅੱਜ। ਤੇ ਬਾਕੀ ਸ਼ਾਇਦ ਕੱਲ੍ਹ ਨੂੰ ਆਪਾਂ ਉੱਥੇ ਜਾਈਏ ਘੁੰਮਣ, ਤੇ
ਮੈਂ ਵੀ ਫੋਟੋ ਬਣਾ।
ਜੇ ਵੀਡੀਓ ਬਣਾਈ ਤਾਂ ਆਪਾਂ ਫਿਰ ਕੱਲ੍ਹ ਨੂੰ ਅਪਲੋਡ ਕਰਾਂਗੇ। ਤੇ ਧੰਨਵਾਦ ਵੀਡੀਓ ਦੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।